ਚੱਲੋ ਮੇਰੇ ਹੀਰਿਓ, ਮੈਂ ਮਗਰੇ ਆਵਾਂ। ਉਹ ਮਾਤਾ ਦੇ ਨਾਲ ਨਾ ਉਹਨਾਂ ਦੀ ਕਮਿਟਮੈਂਟ ਹੁੰਦੀ ਹੈ ਵੀ ਅਸੀਂ ਚੱਲੇ ਹਾਂ ਤੇ ਤੁਸੀਂ ਵੀ ਆ ਜਿਓ। ਮਾਤਾ ਗੁਜਰੀ ਜੀ ਕਹਿੰਦੇ ਨੇ, ਚੱਲੋ ਮੇਰੇ ਹੀਰਿਓ, ਮੈਂ ਮਗਰੇ ਆਵਾਂ, ਪੁੱਤਾਂ ਪਿੱਛੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ। ਵੀ ਹੁੰਦਾ ਹੀ ਨਹੀਂ ਇਹ। ਜਾਓ ਮੇਰੇ ਬੱਚਿਓ, ਕਿਉਂ ਕਰਦੇ ਦੇਰੀ। ਹੁਣ ਆਹ ਲਾਈਨਾਂ ਬਹੁਤ ਕਮਾਲ ਦੀਆਂ ਨੇ ਜੀ। ਜਾਓ ਮੇਰੇ ਬੱਚੜਿਓ, ਕਿਉਂ ਕਰਦੇ ਦੇਰੀ, ਮਰਦਾਂ ਦੀ ਨਿੱਤ ਹੋਵੰਦੀ ਪੁੱਤ ਵਾਟ ਲੰਮੇਰੀ, ਰੁਕਣ ਨਾ ਪਾਂਦੀ ਸੱਚ ਦੇ ਤੱਕ ਮੀਂਹ ਹਨੇਰੀ, ਵਧਣ ਤੂਫਾਨਾਂ ਵਿੱਚ ਵੀ ਉਹ ਨਾਲ ਦਲੇਰੀ, ਚਰਨ ਚੁੰਮਦੀਆਂ ਮੰਜ਼ਲਾਂ ਉੜਕਦੀ ਵੇਰੀ, ਸਗਨ ਮਨਾਵੇ ਮੌਤ ਦੀ ਮਰਦਾਂ ਦੀ ਚੇਰੀ।
ਵੇਲਾ ਆ ਗਿਆ ਏ ਦਾਦੀ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ।
ਮਾਤਾ ਗੁਜਰ ਕੌਰ ਜੀ ਉਹਨਾਂ ਮਰਦਾਂ ਦੀ ਚੇਲੀ ਹੈ ਜਾਂ ਉਹਨਾਂ ਮਰਦਾਂ ਦੀ ਜਿਨ੍ਹਾਂ ਦੇ ਬਰਾਬਰ ਦਾ ਧਰਤੀ ਤੇ ਕੋਈ ਪੈਦਾ ਨਹੀਂ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਸ਼ਹਾਦਤ ਵਾਸਤੇ ਦਿੱਲੀ ਨੂੰ ਤੁਰੇ, ਖਿੜੇ ਮੱਥੇ ਪ੍ਰਵਾਨ ਕੀਤਾ, ਇਜਾਜ਼ਤ ਉਹਨਾਂ ਨੂੰ ਨਮਸਕਾਰ ਕੀਤੀ, ਤੋਰ ਦਿੱਤਾ ਕੁਰਬਾਨ ਹੋਣ ਵਾਸਤੇ। ਕਨਫਰਮ ਆ, ਵਾਪਸ ਨਹੀਂ ਮੁੜਨਗੇ। ਵਾਪਸ ਆਇਆ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੀਸ ਅਨੰਦਪੁਰ ਸਾਹਿਬ। ਭੇਟਾ ਲੈ ਕੇ ਜਦੋਂ ਗੁਰੂ ਦਾ ਸਿੱਖ ਮਾਤਾ ਜੀ ਦੇ ਕੋਲ ਗਿਆ, ਕੱਪੜਾ ਸੀਸ ਤੋਂ ਚੁੱਕਿਆ, ਉਹ ਪਰਮੇਸ਼ਵਰੀ ਪ੍ਰੇਮ ਦੀ ਮੂਰਤ ਉਸੇ ਪ੍ਰੇਮ ਦੇ ਵਿੱਚ ਨਤਮਸਤਕ ਹੋ ਗਈ। ਐਡਾ ਵੱਡਾ ਜਿਗਰਾ ਜੀ ਮਾਤਾ ਗੁਜਰ ਕੌਰ ਜੀ ਦਾ। ਤੁਸੀਂ ਇਹ ਕੋਈ ਛੋਟੀ ਜਿਹੀ ਹੈ ਹੀ ਨਹੀਂ, ਕਹਾਣੀਆਂ ਨਹੀਂ ਹੈ, ਹਨਾ, ਵੀ ਕਿੰਨਾ ਸਬਰ, ਸਿਦਕ ਤੇ ਪਰਮੇਸ਼ਵਰੀ ਪ੍ਰੇਮ ਉਹਨਾਂ ਦੇ ਅੰਦਰ ਭਰਿਆ ਹੋਏਗਾ, ਅਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ। ਉਸ ਤੋਂ ਬਾਅਦ ਇਹ ਇਨਸੀਡੈਂਟ ਆ, ਪਤੀ ਨੂੰ ਤੋਰਨਾ ਵੱਖਰੀ ਚੀਜ਼ ਆ।